ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਨੂੰ। I hope ਕਿ ਸਾਰੇ ਭੈਣ ਭਰਾ ਵਧੀਆ ਤੇ ਠੀਕ ਠਾਕ ਹੋਣਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਆਲੂ ਤੇ ਸ਼ਲਗਮਾਂ ਦੀ ਸਬਜ਼ੀ ਚੀਰ ਕੇ। ਤਾਂ ਪਲੀਜ਼ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਇਹ ਮੇਰਾ ਸਬਜ਼ੀ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਾ। ਪਲੀਜ਼ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਆ ਕੱਟੇ ਹੋਏ ਪਿਆਜ਼ ਤੇ ਹਰੀ ਮਿਰਚ, ਲਸਣ ਤੇ ਅਦਰਕ ਦਾ ਪੇਸਟ। ਇਹ ਹੈਗਾ ਜੀ ਆਪਣਾ ਧਨੀਆ, ਪਾਲਕ, ਇਹ ਆਪਾਂ ਚੀਰ ਕੇ ਰੱਖ ਲਏ ਆ। ਸੋ ਆਪਾਂ ਹੁਣ ਬਣਾਉਂਦੇ ਹਾਂ ਜੀ ਸਬਜ਼ੀ। ਹੁਣ ਆਪਾਂ ਕਰਾਂਗੇ ਜੀ ਇਹਦੇ ਵਿੱਚ ਤੇਲ ਐਡ। ਤੇਲ ਨੂੰ ਜੀ ਆਪਾਂ ਹੁਣ ਹੋਣ ਦੇਵਾਂਗੇ ਜੀ ਗਰਮ। ਇਹਦੇ ਵਿੱਚ ਆਪਾਂ ਕਰਾਂਗੇ ਜੀ ਜੀਰਾ ਐਡ। ਹੁਣ ਜੀ ਇਹਦੇ ਵਿੱਚ ਆਪਾਂ ਪਾਵਾਂਗੇ ਪੇਸਟ ਜੀ ਟਮਾਟਰ ਦਾ ਤੇ ਅਦਰਕ ਦਾ। ਹਾਂਜੀ, ਟਮਾਟਰ ਤੇ ਲਸਣ ਦੇਖੋ ਜੀ ਆਪਣਾ ਭੁੱਜ ਗਿਆ ਵਾ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਹਰੀ ਮਿਰਚ, ਅਦਰ ਅਦਰਕ ਤੇ ਪਿਆਜ਼। ਵੈਸੇ ਤਾਂ ਜੀ ਸਾਰੇ ਜਾਣੇ ਬਣਾਉਂਦੇ ਆ ਜੀ ਸ਼ਲਗਮਾਂ ਨੂੰ ਘੋਟ ਕੇ ਵਿੱਚ ਆਲਣ ਪਾ ਕੇ। ਇਹ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਚੀਰ ਕੇ। ਵਿੱਚ ਇਹਦੇ ਵਿੱਚ ਪਾਏ ਐਡ ਕੀਤੇ ਜੀ ਆਪਾਂ ਆਲੂ, ਤਿੰਨ ਆਲੂ ਐਡ ਕੀਤੇ ਆ। ਇੱਥੇ ਅੱਧਾ ਕਿਲੋ ਹੈਗੇ ਸੀ ਆਪਣੇ ਸ਼ਲਗਮ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਇਹ ਜਿਹੜੀ ਸਬਜ਼ੀ ਹੈ ਕੌਣ ਕੌਣ ਬਣਾਉਂਦਾ ਵਾ। ਪਿਆਜ਼ ਦੇਖੋ ਜੀ ਹਜੇ ਆਪਾਂ ਭੁੰਨ ਰਹੇ ਹਾਂ।
ਹਲਕੇ ਬਰਾਊਨ ਕਰਨੇ ਆ ਆਪਾਂ। ਪਿਆਜ਼ ਆਪਣੇ ਦੇਖੋ ਜੀ ਭੁੱਜ ਕੇ ਹੋ ਗਏ ਤਿਆਰ। ਹੁਣ ਇਹਦੇ ਵਿੱਚ ਕਰਾਂਗੇ ਜੀ ਆਪਾਂ ਇੱਕ ਚਮਚ ਹਲਦੀ ਐਡ, ਇੱਕ ਚਮਚ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਮਸਾਲਾ, ਇੱਕ ਚਮਚ ਜੀ ਇਹਦੇ ਵਿੱਚ ਪਾਵਾਂਗੇ ਨਮਕ। ਹੁਣ ਇਹਨੂੰ ਆਪਾਂ ਕਰਾਂਗੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ। ਇਹਨਾਂ ਜੀ ਆਪਾਂ ਥੋੜ੍ਹਾ ਇਹਦੇ ਵਿੱਚ ਕਰਾਂਗੇ ਜੀ ਪਾਣੀ ਐਡ, ਮਸਾਲਾ ਆਪਣਾ ਥੱਲੇ ਨਾ ਲੱਗ ਜੇ। ਹੁਣ ਜੀ ਆਪਾਂ ਇਹਨਾਂ ਨੂੰ ਮਸਾਲਿਆਂ ਨੂੰ ਜੀ ਦੋ ਮਿੰਟ ਇਹਦੇ ਵਿੱਚ ਪਕਾਵਾਂਗੇ। ਗੈਸ ਮੈਂ ਕੀਤਾ ਹੋਇਆ ਜੀ ਸਲੋ, ਤਾਂ ਕਿ ਜੀ ਆਪਣਾ ਮਸਾਲਾ ਕੜਾਹੀ ਦੇ ਥੱਲੇ ਲੱਗ ਨਾ ਜਾਵੇ। ਮਸਾਲੇ ਦੇਖੋ ਜੀ ਆਪਣੇ ਚੰਗੀ ਤਰ੍ਹਾਂ ਭੁੱਜ ਚੁੱਕੇ ਆ। ਹੁਣ ਇਹਦੇ ਵਿੱਚ ਆਪਾਂ ਕਰਾਂਗੇ ਜੀ ਸ਼ਲਗਮ ਤੇ ਆਲੂ ਐਡ। ਹੁਣ ਇਹਨੂੰ ਆਪਾਂ ਕਰਾਂਗੇ ਜੀ ਮਸਾਲਿਆਂ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ। ਹਜੇ ਤਾਂ ਆਪਣੀ ਸਬਜ਼ੀ ਰਿੱਝੀ ਵੀ ਨਹੀਂ ਜੀ। ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਹੈ। ਚਲੋ ਜੀ, ਹੁਣ ਇਹਨੂੰ ਆਪਾਂ ਉੱਪਰ ਜੀ ਪਲੇਟ ਦੇ ਕੇ ਕਰਦੇ ਹਾਂ ਕਵਰ। ਹੁਣ ਇਹਨੂੰ ਆਪਾਂ ਦਿੰਨੇ ਹਾਂ ਜੀ ਰਿੱਝ ਦੇਣ। ਬਣ ਕੇ ਹੋ ਚੱਲੀ ਆ ਤਿਆਰ। ਹੁਣ ਇਹਦੇ ਵਿੱਚ ਜੀ ਆਪਾਂ ਕਰਾਂਗੇ ਪਾਲਕ ਤੇ ਧਨੀਆ ਥੋੜ੍ਹਾ ਜਿਹਾ, ਜ਼ਿਆਦਾ ਨਹੀਂ।
ਤੁਸੀਂ ਧਨੀਆ ਵਿੱਚ ਜੀ ਜ਼ਿਆਦਾ ਵੀ ਐਡ ਕਰ ਸਕਦੇ ਆ। ਸਾਡੇ ਧਨੀਆ ਨੂੰ ਥੋੜ੍ਹਾ ਜਿਹਾ ਪਸੰਦ ਘੱਟ ਕਰਦੇ ਤੇ ਆਪਾਂ ਥੋੜ੍ਹਾ ਜਿਹਾ ਘੱਟ ਪਾਇਆ। ਹੁਣ ਇਹਨੂੰ ਜੀ ਆਪਾਂ ਪੰਜ ਕੁ ਮਿੰਟ ਫੇਰ ਉਹਦੇ ਉੱਪਰ ਪਲੇਟ ਦੇ ਕੇ ਕੱਜ ਦਾਂਗੇ। ਕਲਰ ਤੁਸੀਂ ਸਬਜ਼ੀ ਦਾ ਦੇਖ ਸਕਦੇ ਹੋ। ਇੱਕ ਵਾਰੀ ਤੁਸੀਂ ਇੱਦਾਂ ਵੀ ਬਣਾ ਕੇ ਟਰਾਈ ਜ਼ਰੂਰ ਕਰਿਓ।